ਤੁਹਾਨੂੰ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਹੜੀ ਦੇਖਣ ਤੇ ਕਾਫੀ ਡਿਸਟਰਬਿੰਗ ਲੱਗ ਰਹੀ ਹੈ ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜਬਰਸੀ ਲੈ ਕੇ ਜਾ ਰਹੇ ਬਾਅਦ ਚੋਂ ਉਹ ਕੱਲੇ ਸੁੱਟ ਦਿੰਦੇ ਇਹ ਮਾਮਲੇ ਦਾ ਆਪਾਂ ਤੁਰੰਤ ਸੰਕੇਨ ਲਿਆ ਜੀ ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹੋਵੇ ਉੱਤੇ ਆਪਾਂ ਕਵਿਕਲੀ ਐਕਟ ਕਰਨਾ ਮੇਰੇ ਨਾਲ ਐਸਐਚਓ ਡੀ ਨੰਬਰ 2 ਮਨਦੀਪ ਨਾਲ ਹੈ ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਾਂ ਪੁਲਿਸ ਭਣਾ ਕੇ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਤੁਰੇ ਜਿਹੜੀ ਮੁਰਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਵੀ ਇਸਕੇ ਇਹ ਚਾਰ ਲੜਕੀਆਂ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਤੇ ਬਾਅਦ ਚੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਇਸ ਤਰ੍ਹਾਂ ਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਉਂਦਾ ਤੇ ਰੋਲਾ ਪਾਉਂਦਾ ਤੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਇਹ ਜਿਹੜੇ ਹਾਲੇ ਤੱਕ ਦੇ ਮੂਢਲੇ ਹਾਲਾਤ ਆ ਬਾਕੀ ਇਹਦੇ ਫਰਦਰ ਆਪਾਂ ਇਨਵੈਸਟੀਗੇਸ਼ਨ ਚ ਇਹਦਾ ਐਕਚੁਅਲ ਰੀਜ਼ਨ ਕੀ ਆ ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਆ ਇਦਿਗੇ ਚਾਪਾਂ ਦੇ ਹੁਣ ਤੱਕ ਦੇ ਹਾਲਾਤ ਦੇ ਬਾਅਦ ਆਪਾਂ ਮੁਕੱਦਮਾ ਨੰਬਰ 29 ਅੰਡਰ ਸੈਕਸ਼ਨ 137 2 3 3 ਸਬਸੈਕਸ਼ਨ 5 ਬੀ ਐਨ ਐਸ ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ ਚਾਰ ਜਾਣੇ ਦੇ ਖਲਾਫ ਜਿਉਂਦਾ ਨਾਮ ਹੈ ਜੀ ਇੱਕ ਮਾਨਿਕ ਅਮਿਤ ਧਰੂਪ ਐਂਡ ਸਾਵਨ ਇਹ ਜਿਹੜੇ ਲੜਕੇ ਆ ਇਹ ਚਾਰੋਂ ਵਰਕੇ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਲੜਕੇ ਨੇ ਜਿਹੜੇ ਗ੍ਰਿਫਟ ਵਿੱਚ ਚੁੱਕਿਆ ਤੇ ਇਹਨਾਂ ਦੇ ਉੱਪਰ ਆਪਾਂ ਫੈਸਲਾ ਜਾਰੀ ਬੈਠ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦਿਆਂ ਨੂੰ ਰੈਸਟ ਕਰ ਲਿਆ ਇਹ ਪੱਤੀ ਜਿਹੜੇ ਚੀਜ਼ਾਂ ਨਾਲੋਂ ਮਿਲਨੀ ਪੈ ਦੇਗੇ ਕੀ ਹਾਲ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ ਜਿਹਦੇ ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੀ ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ ਉਹਦੇ ਬੇਸ ਤੇ ਹਾਰ ਕੇ ਆਪਾਂ ਐਫ ਆਈ ਆਰ ਲਾਗ ਕਰਤੀ ਹੈ ਬਾਕੀ ਜਿਹੜੇ ਅਲੱਗ ਇਹਦੇ ਤੱਥ ਇਹਦੀ ਹੋਰ ਗਹਿਰਾਈ ਚ ਜਾਂਚ ਕਰਾਂਗੇ ਆਪਾਂ ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ ਸਰ ਮੁੱਢਲੀ ਜਾਂਚ ਜਦ ਵਿੱਚ ਪੁੱਛਦੇ ਕੋ ਸਾਹਮਣੇ ਗੂੜਾ ਆਇਆ ਕਿ ਕੀ ਕਹਾਣੀ ਹੈ ਜੀ ਆਪਾਂ ਤੁਹਾਨੂੰ ਨਹੀਂ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੁੱਢਲੀ ਜਾਂਚ ਹੈ ਉਹ ਚ ਇਹੀ ਆਇਆ ਕਿ ਵੀ ਇਹ ਉਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ ਤੇ ਉਹਦੇ ਬਾਅਦ ਜਿਹੜੀ ਅੱਗੇ ਦੀ ਗੱਲ ਹੈ ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਸਰਕਾਰ ਇਹਨਾਂ ਦਾ ਰਿਪੋਰਟ ਲੈ ਕੇ ਲੋਕਾਂ ਨੂੰ ਪੁੱਛ ਗਿਸ਼ ਕਰਾਂਗੇ ਫਿਰ ਗੱਲ ਕਲੀਅਰ ਹੋਣੀ ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿੱਦੇ ਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ ਦੇ ਐਜ਼ ਅ ਪੁਲਿਸ ਆਫਸਰ ਸਾਡਾ ਫਰਜ਼ਾ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਤੇ ਵੀ ਕਾਗਨੀਜ਼ੇਬਲ ਆਫੈਂਸ ਹੁੰਦਾ ਸਾਡੀ ਨਜ਼ਰਾਂ ਚ ਇਹ ਕਾਗਨੀਜ਼ੇਬਲ ਆਫੈਂਸ ਸੀ ਇਸੇ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇੱਥੇ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਆਪਾਂ ਇਮੀਡੀਏਟਲੀ ਲੜਕੀਆਂ ਨੂੰ ਰਾਉਂਡ ਅਪ ਕੀਤਾ ਤੇ ਫਾਦਰ ਦੀ ਜਿਹੜੀ ਕੰਪਲੇਂਟ ਸੀ ਉਹਦੇ ਬੇਸ ਤੇ ਆਪਾਂ ਫਿਰ ਐਫਆਈਆਰ ਲਗਾ